ਸਰਦਾਰ ਨਿਸ਼ਾਨ ਸਿੰਘ ਜੀ। ਮੈਨੂੰ ਵਿਆਹ ਤੋਂ ਛੇਤੀ ਬਾਅਦ 'ਚ ਪਤਾ ਲੱਗ ਗਿਆ ਸੀ, ਜਦੋਂ ਕਿ ਘਰ ਆਉਂਦੇ ਜਾਂਦੇ ਸੀ ਵੀਰ ਹੋਰ ਨਾਲ ਇਹਨਾਂ ਦੇ, ਜਾਂ ਜਿਹੜਾ ਇਹਨਾਂ ਨੇ ਕਿਤੇ ਜਾਣਾ ਤੇ ਕਹਿਣਾ ਕਿ ਮੈਂ ਕੰਮ ਚੱਲਿਆ, ਤੇ ਉਸ ਤੋਂ ਬਾਅਦ 'ਚ ਫਿਰ ਛੇਤੀ ਬਾਅਦ 'ਚ ਮੈਨੂੰ ਪਤਾ ਲੱਗ ਗਿਆ ਸੀ। ਵਿੱਚ ਇੱਥੇ ਇਹਨਾਂ ਦੇ ਦੋਸਤ ਸੀਗੇ ਮੱਖਣ ਸਿੰਘ, ਉਹਨਾਂ ਨੇ ਇਹਨਾਂ ਦਾ ਨਾਮ ਲਿਆ ਸੀਗਾ। ਉੱਥੇ ਹੀ ਕਹਿੰਦੇ ਆ ਕਿ ਜਦੋਂ ਇਹ ਗਏ ਆ ਤੇ ਉੱਥੇ ਉਹਨਾਂ ਨੇ ਇਹਨਾਂ ਦੀ ਤਲਾਸ਼ੀ ਲਈ ਆ ਤੇ ਕਹਿੰਦੇ ਇਹਨਾਂ ਕੋਲ ਸ਼ਾਇਦ ਵੈਪਨ ਸੀ, ਉਹ ਵੈਪਨ ਫੜਿਆ ਤੋਂ ਬਾਅਦ ਇਹਨਾਂ ਨੂੰ ਉਹਨਾਂ ਨੇ ਫੜ ਕੇ ਸ਼ਹੀਦ ਕੀਤਾ। ਨਹੀਂ ਵੀਰ ਜੀ, ਮੇਰੀ ਤੇ ਕਿਸੇ ਨੇ ਨਹੀਂ ਫੜੀ। ਵੀਰ ਰਵੀ ਸਿੰਘ ਜੀ Khalsaaid ਵਾਲੇ ਆ, ਇਹ ਵੀਰ ਜੀ ਹੁਣੇ ਮੇਰੇ ਪੰਜ ਸਾਲ ਤੋਂ ਰੈਗੂਲਰ ਮੇਰੀ ਪੈਨਸ਼ਨ ਜਿਹੜੀ ਉਹ ਭੇਜ ਰਹੇ ਆ। ਹੁਣ ਵੀ ਉਹ ਕਹਿੰਦੇ ਕੋਈ ਤੁਹਾਨੂੰ ਤੰਗੀ ਹੈ ਤੇ ਦੱਸੋ। ਮੈਂ ਤੇ ਇਹੀ ਕਹਿ ਰਹੀ ਹਾਂ ਕਿ Khalsaaid ਨੂੰ, ਵੀਰ ਜੀ ਰਵੀ ਸਿੰਘ ਜੀ ਨੂੰ, ਸਾਰਿਆਂ ਨੂੰ ਮਤਲਬ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਜਿਹੜੀ ਸਾਡੇ ਨਿਮਾਣਿਆਂ ਗਰੀਬਾਂ ਦੀ ਬਾਂਹ ਫੜਦੇ ਆ।